ਉਹਨੂੰ ਕਹਿਣਾ ਵੀ ਤੂੰ ਭਾਈ ਗਲਤ ਕੰਮ ਕਰ ਰਹੀ ਆ, ਜਿਹੜੇ ਇਹ ਗੰਦੇ ਕਿਵੇਂ ਕਾਲਾ, ਕਦੇ ਕੁੜੀ, ਕਿਸੇ ਦੀ ਧੀ ਭੈਣ, ਕਿਸੇ ਦੀ ਵਿਆਹੀ ਸੱਜ ਵਿਆਹੀ ਕੋਲੇ ਬੈਠੀ, ਉਹਦਾ ਮਾਂ ਪਿਓ ਬੈਠਾ, ਉਹਦਾ ਪਿਓ ਭੈਣ ਭਾਈ ਬੈਠੇ ਹੋਣ, ਇਹੋ ਜਿਹੀਆਂ ਗੱਲਾਂ ਸੁਣ ਕੇ, ਜਾਂ ਤੂੰ ਮੇਰੀ ਬੇਟੀ ਆ, ਤੂੰ ਕੋਲੇ ਬੈਠੀ ਹੋਵੇਂ, ਤੇਰੇ ਸਾਹਮਣੇ ਕਮਲ ਕੌਰ ਇਹੋ ਜਿਹੀਆਂ ਗੱਲਾਂ ਬੋਲੇ ਤਾਂ ਤੁਹਾਨੂੰ ਕਿਵੇਂ ਲੱਗੂ? ਸਾਡੇ ਪੰਜਾਬ ਦਾ ਇੱਕ ਜਾਣੀ ਕਿ ਜਿਹੜਾ ਗੁਰੂਆਂ ਦੀ ਧਰਤੀ ਆ, ਪੰਜਾਂ ਦਰਿਆਵਾਂ ਦੀ ਧਰਤੀ ਆ, ਉਹਨੂੰ ਕਿਤੇ ਨਾ ਕਿਤੇ ਦਾਗ ਲਾ ਰਹੀ ਸੀਗੀ। ਇਹ ਜੋ ਹੋਇਆ ਗਲਤ ਹੋਇਆ, ਮਰਡਰ ਨਹੀਂ ਹੋਣਾ ਚਾਹੀਦਾ ਸੀਗਾ। ਪਰ ਜਿਹੜਾ ਤੁਸੀਂ ਕਹਿੰਦੇ ਹੋ ਸਾੜਿਆ ਜਾਂ ਐਂ ਕੀਤਾ ਜਾਂ ਉਹ ਕੀਤਾ, ਸਿੰਘ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਦੇ। ਉਹ ਤੋਂ ਬਾਅਦ 'ਚ ਜਾ ਕੇ ਕੋਰਟ ਉਹਨੂੰ ਬਰੀ ਕਰਦੀ ਆ। ਕਿਉਂ ਕਰਦੀ ਆ? ਜਦੋਂ ਉਹਨੇ ਕੁਝ ਕੀਤਾ ਹੀ ਨਹੀਂਗਾ, ਕੋਰਟ ਉਹਨੂੰ ਤਾਂ ਬਰੀ ਕਰਦੀ ਆ। ਕਿਤੇ ਨਾ ਕਿਤੇ ਆਪਣੇ ਦੁਨੀਆ ਦੇ ਵਿੱਚ ਬੰਦੇ ਵੀ ਆ, ਉਂਗਲ ਲਾ ਕੇ ਮੂਹਰੇ ਕਰ ਦਿੰਦੇ ਆ ਵੀ ਤੂੰ ਕਹਿ ਦੇ ਯਾਰ ਮੈਂ ਮਾਰਿਆ, ਤੂੰ ਕਹਿ ਦੇ ਮੈਂ ਮਾਰਿਆ। ਇਹ ਜ਼ਰੂਰੀ ਨਹੀਂ, ਹਲੇ ਤੱਕ ਜਿੰਨਾ ਚਿਰ ਸਾਬਤ ਨਹੀਂ ਹੁੰਦਾ, ਓਨਾ ਚਿਰ ਆਪਾਂ ਕਿਸੇ ਨੂੰ ਦੋਸ਼ੀ ਨਹੀਂ ਪਾ ਸਕਦੇ। ਹਾਂ, ਇਹ ਜਿਹੜੀ ਤਸਵੀਰ ਦੇਖ ਕੇ ਸਾਡੇ ਮਨ ਨੂੰ ਠੇਸ ਪਹੁੰਚਦੀ ਆ। ਕਿਤੇ ਨਾ ਕਿਤੇ ਪੰਜਾਬ ਪੁਲਿਸ ਨੇ ਵੀ ਇਹਨੂੰ ਖੁੱਲ੍ਹ ਛੁੱਟੀ ਦੇ ਕੇ, ਪੰਜਾਬ ਪੁਲਿਸ ਕਾਨੂੰਨ ਨੇ ਵੀ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਇਹ ਕਿਸੇ ਤੇ ਮਰਜ਼ੀ ਦੋਸ਼ ਲਾਈ ਜਾਣ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਇਹ ਤਸਵੀਰਾਂ ਨੇ ਕਮਲ ਕੌਰ ਭਾਬੀ ਦੀਆਂ, ਉਰਫ ਕੰਚਨ ਕੁਮਾਰੀ ਦੀਆਂ, ਜੋ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਸੀਗੀ ਤੇ ਇਸ ਦੇ ਮਰਡਰ ਦੀ ਜ਼ਿੰਮੇਵਾਰੀ ਸਿੱਖ ਜਥੇਬੰਦੀ ਵੱਲੋਂ ਲਿੱਤੀ ਗਈ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਕਿ ਸਾਹਮਣੇ ਆਏ ਨੇ ਇਸ ਮਾਮਲੇ ਦੇ ਵਿੱਚ ਤੇ ਦੋ ਸਿੰਘਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ ਤੇ ਇੱਕ ਫਰਾਰ ਦੱਸੇ ਜਾ ਰਹੇ ਨੇ। ਲੇਕਿਨ ਇਹ ਜਾਂਚ ਦਾ ਵਿਸ਼ਾ ਹੈ ਕਿ ਹੋਇਆ ਕੀ ਹੈ। ਲੇਕਿਨ ਇੱਕ ਇਨਸਾਨੀਅਤ ਨੂੰ ਵੀ ਕਹਿ ਸਕਦੇ ਕਿ ਸ਼ਰਮਸਾਰ ਕੀਤਾ ਗਿਆ ਹੈ, ਕਿਉਂਕਿ ਇਹ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰੀਕੇ ਉਹਨਾਂ ਨੂੰ ਸਾੜਿਆ ਗਿਆ ਵਾ। ਤੇ ਚਰਚਾਵਾਂ ਕਾਫੀ ਨੇ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਬਲਾਤਕਾਰ ਕੀਤਾ ਗਿਆ, ਫਿਰ ਸਾੜਿਆ ਗਿਆ ਤੇ ਮੌਤ ਦੇ ਘਾਟ ਉਤਾਰਨ ਦੇ ਪਿੱਛੇ ਆਪਣੀ ਮਰਿਆਦਾ ਨੂੰ ਸਾਂਭਣਾ ਸੀ, ਸਿੱਖੀ ਨੂੰ ਸਾਂਭਣਾ ਸੀ, ਗੰਦ ਜੋ ਪੈ ਰਿਹਾ ਸੀ ਸੋਸ਼ਲ ਮੀਡੀਆ ਤੇ ਉਹਨੂੰ ਸਾਰਾ ਸਮੇਟਣਾ ਸੀ। ਬਾਬਾ ਜੀ ਮੇਰੇ ਨਾਲ ਨੇ, ਨੀਲੇ ਬਾਣੇ ਨੂੰ ਲੈ ਕੇ ਜੋ ਚਰਚਾਵਾਂ ਹੋ ਰਹੀਆਂ ਨੇ ਉਸ ਬਾਰੇ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਬਾਬਾ ਜੀ ਦਾ। ਕਿਵੇਂ ਦੇਖਦੇ ਹੋ ਇਸ ਕੁੜੀ ਦੇ ਮਰਡਰ ਨੂੰ? ਕਿਉਂਕਿ ਆਹ ਤਸਵੀਰਾਂ, ਇਹ ਤਾਂ ਇਹਨਾਂ ਦੀ ਫੋਟੋ ਹੈ, ਅੱਜ ਜਿੰਨੀ ਬੇਰਹਿਮੀ ਨਾਲ ਮਤਲਬ ਆ ਸਾੜਿਆ ਗਿਆ, ਇਹ ਹੱਥਾਂ ਦੇ ਵਿੱਚ ਆ ਤੁਸੀਂ ਬਾਬਾ ਜੀ ਦੇਖ ਸਕਦੇ ਹੋ। ਇਹ ਚੀਜ਼ ਮੈਂ ਔਨ ਕੈਮਰਾ, ਮੈਂ ਕੁੜੀ ਹਾਂ, ਮੇਰੀ ਵੀ ਮਰਿਆਦਾ ਹੈ, ਤੁਹਾਡੇ ਸਾਹਮਣੇ ਬੈਠੀ ਹਾਂ, ਇਹਨੂੰ ਆਪਾਂ ਇਹ ਸਾਹਮਣੇ ਹੈ, ਇਹ ਉਹਦਾ ਹੱਥ ਆ ਕੁੜੀ ਦਾ, ਇਹ ਉਹਦੇ ਟੈਟੂ ਬਣੇ ਆ। ਇਹ ਤਸਵੀਰ ਮੈਂ ਕਹੂੰਗੀ ਕਿ ਕੈਮਰਾ ਪਰਸਨ ਵੀ ਦਿਖਾਣ ਤੇ ਐਡੀਟਰ ਸਾਹਿਬ ਨੂੰ ਵੀ ਕਹੂੰਗੀ ਕਿ ਉਹ ਮੈਂਸ਼ਨ ਕਰਨ। ਇਹ ਉਹ ਤਸਵੀਰ ਹੈ। ਬਾਬਾ ਜੀ, ਕੀ ਹੈ ਇਹ ਤਸਵੀਰ, ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ?
ਦੇਖੋ ਜੀ, ਜ਼ੁਲਮ ਚਾਹੇ ਉਹ ਆਪਣਿਆਂ ਤੇ ਹੋਵੇ, ਚਾਹੇ ਬਗਾਨਿਆਂ ਤੇ ਹੋਵੇ, ਮਰਡਰ ਕਰਨਾ ਬਿਲਕੁਲ ਹੀ ਨਜਾਇਜ਼ ਆ, ਗੈਰ ਕਾਨੂੰਨੀ ਆ, ਜਦ ਤੱਕ ਸਰਕਾਰ ਆ, ਕਿਉਂਕਿ ਸਰਕਾਰ ਹੈਂਡਲ ਕਰੂਗੀ, ਸਰਕਾਰ ਨੂੰ ਦੱਸੋ। ਪਰ ਸਰਕਾਰ ਵੀ ਕਿਤੇ ਕਿਤੇ, ਸਾਡੀ ਪੰਜਾਬ ਪੁਲਿਸ ਜਿਹੜੀ ਹੈਗੀ ਆ ਨਾ, ਕਿਤੇ ਨਾ ਕਿਤੇ ਕੰਮ ਨਹੀਂ ਕਰ ਰਹੀ। ਠੀਕ ਹੈ ਨਾ? ਪੰਜਾਬ ਪੁਲਿਸ ਦੇ ਵਿੱਚ ਦੋ ਤਿੰਨ ਐਪਲੀਕੇਸ਼ਨਾਂ ਮੈਂ ਵੀ ਦੇ ਚੁੱਕਿਆ ਵਾਂ, ਪਰ ਬੰਦੇ ਨੂੰ ਹੱਥ ਦੇ ਵਿੱਚ ਕਾਨੂੰਨ ਕਦੋਂ ਲੈਣਾ ਪੈਂਦਾ? ਜਦੋਂ ਕਾਨੂੰਨ ਆਪਣਾ ਕੰਮ ਨਹੀਂ ਕਰਦਾ। ਕਾਨੂੰਨ ਨੂੰ ਚਾਹੀਦਾ ਸੀ ਉਸ ਕੰਚਨ ਨੂੰ ਸਮਝਾਉਣਾ, ਉਹਨੂੰ ਕਹਿਣਾ ਵੀ ਤੂੰ ਭਾਈ ਗਲਤ ਕੰਮ ਕਰ ਰਹੀ ਆ। ਜਿਹੜੇ ਇਹ ਗੰਦੇ ਕਿਵੇਂ ਕਾਲਾ, ਕਦੇ ਕੁੜੀ ਕਿਸੇ ਦੀ ਧੀ ਭੈਣ, ਕਿਸੇ ਦੀ ਵਿਆਹੀ ਸੱਜ ਵਿਆਹੀ ਕੋਲੇ ਬੈਠੀ, ਉਹਦਾ ਮਾਂ ਪਿਓ ਬੈਠਾ, ਉਹਦਾ ਪਿਓ ਭੈਣ ਭਾਈ ਬੈਠੇ ਹੋਣ, ਇਹੋ ਜਿਹੀਆਂ ਗੱਲਾਂ ਸੁਣ ਕੇ, ਜਾਂ ਤੂੰ ਮੇਰੀ ਬੇਟੀ ਆ, ਤੂੰ ਕੋਲੇ ਬੈਠੀ ਹੋਵੇਂ, ਤੇਰੇ ਸਾਹਮਣੇ ਕਮਲ ਕੌਰ ਇਹੋ ਜਿਹੀਆਂ ਗੱਲਾਂ ਬੋਲੇ ਤਾਂ ਤੁਹਾਨੂੰ ਕਿਵੇਂ ਲੱਗੂਗਾ?
ਬਾਬਾ ਜੀ, ਗੱਲਾਂ ਦੇਖੋ, ਮੈਂ
ਨਹੀਂ, ਨਹੀਂ, ਮੈਂ ਮਾਰਨ ਦਾ ਕੰਡਮ ਕਰਦਾ। ਮੈਂ ਇਹ ਨਹੀਂ ਕਹਿ ਰਿਹਾ ਵੀ ਮੈਂ ਮਾਰਨ ਦੇ ਵਿੱਚ ਉਹਨਾਂ ਦੀ ਕੋਈ ਮੈਂ ਸ਼ਾਬਾਸ਼ ਦੇ ਰਿਹਾ ਜਾਂ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਵਧੀਆ ਕੰਮ ਕੀਤਾ। ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਜਿਹੜਾ ਕਮਲ ਕੌਰ ਗੰਦ ਪਾ ਰਹੀ ਸੀ ਪੰਜਾਬ 'ਚ ਆ ਕੇ ਉੱਤਰਾਖੰਡ ਤੋਂ, ਸਾਡੇ ਪੰਜਾਬ ਦਾ ਇੱਕ ਜਾਣੀ ਕਿ ਜਿਹੜਾ ਗੁਰੂਆਂ ਦੀ ਧਰਤੀ ਆ, ਪੰਜਾਂ ਦਰਿਆਵਾਂ ਦੀ ਧਰਤੀ ਆ, ਉਹਨੂੰ ਕਿਤੇ ਨਾ ਕਿਤੇ ਦਾਗ ਲਾ ਰਹੀ ਸੀਗੀ। ਇਹ ਜੋ ਹੋਇਆ ਗਲਤ ਹੋਇਆ, ਮਰਡਰ ਨਹੀਂ ਹੋਣਾ ਚਾਹੀਦਾ ਸੀਗਾ। ਪਰ ਜਿਹੜਾ ਤੁਸੀਂ ਕਹਿੰਦੇ ਹੋ ਸਾੜਿਆ ਜਾਂ ਐਂ ਕੀਤਾ ਜਾਂ ਉਹ ਕੀਤਾ, ਸਿੰਘ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ।
ਜੀ।
ਜਿਹੜੇ ਗੁਰੂ ਦੇ ਸਿੰਘ ਆ, ਉਹ ਕਦੇ ਵੀ ਨਿਹੱਥੇ ਤੇ ਵਾਰ ਨਹੀਂ ਕਰਦੇ।
ਜੀ।
ਸਾੜਨ ਵਾਲੀ ਤੇ ਗੱਲ ਬਹੁਤ ਦੂਰ ਦੀ ਗੱਲ ਆ, ਜਦ ਨਿਹੱਥੇ ਤੇ ਹੀ ਨਹੀਂ ਵਾਰ ਕਰਨਾ ਤਾਂ ਸਾੜਨ ਵਾਲੀ ਤਾਂ ਬਹੁਤ ਦੂਰ ਦੀ ਗੱਲ ਆ। ਹੋ ਸਕਦਾ ਵੀ ਇਹਦੇ ਵਿੱਚ ਕੋਈ ਰਾਜਨੀਤੀ ਕੀਤੀ ਜਾਵੀ ਹੋਵੇ, ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਖਾਤਰ ਇਹ ਕੰਮ ਕੀਤੇ ਗਏ ਹੋਣ, ਪਰ ਨਿਹੰਗ ਸਿੰਘ ਇਹੋ ਜਿਹੇ ਕੰਮ ਕਰਦੇ ਨਹੀਂ ਹੈਗੇ।
ਲੇਕਿਨ ਬਾਬਾ ਜੀ, ਜ਼ਿੰਮੇਵਾਰੀ ਤਾਂ ਮੇਰੇ ਭਾਈ ਸਾਹਿਬ ਨੇ ਲਿੱਤੀ ਹੈ ਨਾ, ਉਹਨਾਂ ਨਾਲ ਦੋ ਆਰੋਪੀ ਮਤਲਬ ਹੁਣ ਗ੍ਰਿਫਤਾਰ ਵੀ ਨੇ, ਠੀਕ ਹੈ, ਤੇ ਫਿਰ ਆ ਤਸਵੀਰ ਕੀ ਕਹਿ ਰਹੀ ਹੈ?
ਨਹੀਂ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ?
ਬਾਬਾ ਜੀ? ਜੀ, ਲਈ ਹੈ।
ਕਿਹੜੇ ਅਖਬਾਰ ਤੇ ਕਿ ਉਹਨਾਂ ਨੇ ਆਪ ਨਿਊਜ਼ ਪਾਈ?
ਵੀਡੀਓ ਦੇ ਵਿੱਚ ਆ ਕੇ ਸਾਹਮਣੇ ਬੋਲ ਰਹੇ ਨੇ। ਲੂਥਰਾ ਤੇ ਵੀ ਇੱਕ ਹੋਰ ਇਨਫਲੂਐਂਸਰ ਕੁੜੀ ਹੈਗੀ ਹੈ।
ਆਪਣੇ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ?
ਜੀ ਹਾਂਜੀ, ਉਹਨਾਂ ਦੀ ਵੀਡੀਓਜ਼ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਹਰ ਇੱਕ ਪੇਜ
ਸਜ਼ਾ ਦਊਗਾ ਉਹਨਾਂ ਨੂੰ, ਕੋਈ ਗੱਲ ਨਹੀਂ, ਉਹ ਆਪਣਾ ਕਾਨੂੰਨ ਮੂਹਰੇ ਆਪਣਾ ਪੱਖ ਰੱਖਣਗੇ। ਕਾਨੂੰਨ ਉਹਨਾਂ ਦੀ ਵੀ ਸੁਣੂਗਾ, ਜਿਨ੍ਹਾਂ ਦੀ ਮਰੀ ਆ ਉਹਨਾਂ ਦਾ ਵੀ ਸੁਣੂਗਾ, ਔਰ ਉਹਦੇ ਭਵਿੱਖ ਵੀ ਦੇਖਿਆ ਜਾਊਗਾ ਵੀ ਇਹ ਕੁੜੀ ਕਿੰਨਾ ਕੁ ਗਲਤ ਕੰਮ ਕਰ ਰਹੀ ਸੀ, ਕਿਉਂ ਕਰ ਰਹੀ ਸੀ, ਇਹਨੂੰ ਮਾਰਨ ਦੀ ਮਜਬੂਰੀ ਕਿਉਂ ਪਈ। ਕਾਨੂੰਨ ਕਿਤੇ ਨਾ ਕਿਤੇ ਆਪਣਾ ਕੰਮ ਨਹੀਂ ਕਰਦਾ ਜਦ ਦੂਜਾ ਬੰਦਾ ਆਪਣਾ ਕਾਨੂੰਨ ਹੱਥ 'ਚ ਲੈਂਦਾ। ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ। ਪਹਿਲਾਂ ਹੀ ਜੇ ਕਾਨੂੰਨ ਨੇ ਉਹਨੂੰ ਰੱਸਾ ਪਾਇਆ ਹੁੰਦਾ, ਉਹਨੂੰ ਸਮਝਾਇਆ ਹੁੰਦਾ, ਕਿਤੇ ਨਾ ਕਿਤੇ ਉਹ ਅੱਜ ਜਿਉਂਦੀ ਹੁੰਦੀ। ਇਹ ਕਿਤੇ ਨਾ ਕਿਤੇ ਕਾਨੂੰਨ ਵੀ ਆਪਣਾ ਫੇਲੀਅਰ ਹੋ ਰਿਹਾ ਵਾ ਪੰਜਾਬ ਦਾ, ਕਿਉਂਕਿ ਜਿਹੜਾ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ, ਆਪਾਂ ਨੂੰ ਪਤਾ ਹੀ ਆ, ਕਾਨੂੰਨ ਆਪਣਾ ਕੰਮ ਹੀ ਨਹੀਂ ਕਰ ਰਿਹਾ। ਤੁਸੀਂ ਥਾਣੇ ਚਲੇ ਜਾਓ, ਉਹ ਪਤਾ ਕੀ ਕਹਿਣਗੇ? ਕਹਿਣਗੇ ਰਿਪੋਰਟ ਨਹੀਂ ਲਿਖਣੀ।
ਜੀ।
ਤਾਂ ਬੰਦਾ ਕਰੂਗਾ ਕੀ?
ਬਾਬਾ ਜੀ, ਔਰਤ ਤੇ ਤਾਂ ਹੱਥ ਚੱਕਣ ਦਾ ਸਾਡੇ ਹੈ ਹੀ ਨਹੀਂ ਇਹਨਾਂ ਦੇ ਵੱਸ।
ਨਹੀਂ, ਅਸੀਂ ਤਾਂ ਉਹਦੇ ਬਰਖਲਾਫ ਹਾਂ, ਬਿਲਕੁਲ ਬਰਖਲਾਫ ਹਾਂ।
ਬਰਖਿਲਾਫ। ਤੇ ਨਾਲੇ ਇਹ ਜੋ ਤਸਵੀਰ ਹੈ ਨਾ ਬਾਬਾ ਜੀ, ਬਾਰ-ਬਾਰ ਆ ਬਹੁਤ ਸ਼ਰਮਨਾਕ ਹੈ।
ਨਹੀਂ ਬੇਟੇ, ਬੇਟੇ, ਮੇਰੀ ਗੱਲ ਸੁਣ। ਜੀ। ਇਹ ਹਲੇ ਸਾਬਤ ਨਹੀਂ ਹੋਇਆ ਕਿ ਉਹਨਾਂ ਨੇ ਮਾਰਿਆ ਕਿ ਨਹੀਂ ਮਾਰਿਆ। ਕਿਸੇ ਹੁਣ ਦੇਖੋ, ਥਾਣੇ ਦੇ ਵਿੱਚ ਪੁਲਿਸ ਵਾਲੇ 50 SHO ਆ, DSP ਆ, DIG ਆ, ਕਮਿਸ਼ਨਰ ਆ, ਉੱਥੇ ਹਰੇਕ ਬੰਦਾ ਕਹਿ ਦਿੰਦਾ ਜੀ ਇਹ ਤਾਂ ਮੰਨ ਗਿਆ ਜੀ। ਬਾਅਦ ਚ ਉਹਦੇ ਮੂੰਹ ਦੇ ਉੱਪਰ ਕੱਪੜਾ ਦੇ ਲੈਂਦੇ ਆ। ਦਿੰਦੇ ਆ ਕਿ ਨਹੀਂ ਦਿੰਦੇ?
ਬਿਲਕੁਲ।
ਉਸ ਤੋਂ ਬਾਅਦ ਚ ਜਾ ਕੇ ਕੋਰਟ ਉਹਨੂੰ ਬਰੀ ਕਰਦੀ ਆ। ਕਿਉਂ ਕਰਦੀ ਆ? ਜਦੋਂ ਉਹਨੇ ਕੁਝ ਕੀਤਾ ਹੀ ਨਹੀਂਗਾ, ਕੋਰਟ ਉਹਨੂੰ ਤਾਂ ਬਰੀ ਕਰਦੀ ਆ।
ਜੀ।
ਕਿਤੇ ਨਾ ਕਿਤੇ ਆਪਣੇ ਦੁਨੀਆ ਦੇ ਵਿੱਚ ਬੰਦੇ ਵੀ ਆ, ਉਂਗਲ ਲਾ ਕੇ ਮੂਹਰੇ ਕਰ ਦਿੰਦੇ ਆ ਵੀ ਤੂੰ ਕਹਿ ਦੇ ਯਾਰ ਮੈਂ ਮਾਰਿਆ, ਤੂੰ ਕਹਿ ਦੇ ਮੈਂ ਮਾਰਿਆ, ਹਨਾ? ਅੱਜ ਕੱਲ੍ਹ ਲੋਕ ਤੁਹਾਨੂੰ ਪਤਾ ਸਾਬਸ ਵਾਲੇ ਵੀ ਲੋਕ ਵੱਲ ਆ, ਇਹ ਮਾਰੀ ਭਾਵੇਂ ਕਿਸੇ ਹੋਰ ਨੇ ਹੋਵੇ, ਇੱਥੇ ਤੁਹਾਨੂੰ ਪਤਾ ਹੀ ਆ ਉਹਦੇ ਕਿੰਨੇ ਲੋਕ ਗਲਤ ਰਿਲੇਸ਼ਨ ਸੀ ਉਹਦੇ, ਗਲਤ ਬੰਦੇ ਆ ਇਹ ਜਿਹੜੇ ਉਹ ਜਿਹੜੇ ਵੀ ਕੁੜੀਆਂ ਵੀ ਉਹ ਜਿਹੜੀਆਂ ਇੱਕ ਵਾਰ ਮੈਂ ਕਾਰ 'ਚ ਦੇਖਿਆ, ਉਹ ਕਹਿੰਦੀਆਂ ਸੀ ਅਸੀਂ ਐਂ ਕਰਾਂਗੇ, ਐਂ ਕਰਾਂਗੇ, ਫਲਾਨਾ ਕਰਾਂਗੇ। ਹੋ ਸਕਦਾ ਉਹ ਹਿਜੜਿਆਂ ਦਾ ਕੰਮ ਹੋਵੇ।
ਇਹ ਜ਼ਰੂਰੀ ਨਹੀਂ, ਹਲੇ ਤੱਕ ਜਿੰਨਾ ਚਿਰ ਸਾਬਤ ਨਹੀਂ ਹੁੰਦਾ, ਓਨਾ ਚਿਰ ਆਪਾਂ ਕਿਸੇ ਨੂੰ ਦੋਸ਼ੀ ਨਹੀਂ ਪਾ ਸਕਦੇ। ਹਾਂ, ਇਹ ਜਿਹੜੀ ਤਸਵੀਰ ਦੇਖ ਕੇ ਸਾਡੇ ਮਨ ਨੂੰ ਠੇਸ ਪਹੁੰਚਦੀ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀਗਾ, ਇਹ ਬਹੁਤ ਗਲਤ ਹੋਇਆ, ਕਿਉਂਕਿ ਕਿਤੇ ਨਾ ਕਿਤੇ ਸਾਨੂੰ ਇਹ ਮਨ ਦੁਖਦਾ ਵੀ ਸਾਡੇ ਭਾਰਤ ਦੇ ਵਿੱਚ ਇਹੋ ਜਿਹੇ ਕੰਮ ਹੋਣੇ ਕਿਤੇ ਨਾ ਕਿਤੇ ਬਹੁਤ ਗਲਤ ਆ। ਕਾਨੂੰਨ ਦੀਆਂ ਧੱਜੀਆਂ ਉਡਾਈ ਜਾ ਰਹੀਆਂ ਨੇ, ਪਰ ਇਹ ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ, ਇੱਕ ਬੰਦੇ ਦਾ ਇੱਕ ਬਿਆਨ ਤਾਂ ਬਹੁਤ ਬੰਦਾ ਦੇ ਦਿੰਦਾ, ਬਾਅਦ ਵਿੱਚ ਉਹ ਕਹਿੰਦਾ ਮੇਰੇ ਤੋਂ ਤਾਂ ਬਿਆਨ ਦਬਾਇਆ। ਹੋ ਸਕਦਾ ਵੀ ਅੰਮ੍ਰਿਤਪਾਲ ਮਹਿਰੋਂ ਦੇ ਉੱਪਰ ਕਿਸੇ ਦਾ ਦਬਾਅ ਹੋਵੇ ਵੀ ਤੂੰ ਕਹਿ, ਠੀਕ ਹੈ ਕਿ ਨਹੀਂ? ਉਹ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਸਿੰਘਾਂ ਨੂੰ ਕੋਈ ਚੰਗੇ ਨਹੀਂ ਨਾ ਸਮਝਦੇ, ਆਮ ਕਰਕੇ ਸਾਡੀ ਪੰਜਾਬ ਪੁਲਿਸ ਤਾਂ ਉਹੀ ਨਹੀਂ ਸਮਝਦੀ ਹੈਗੀ।
ਤੇ CBI ਜਾਂਚ ਦੀ ਮੰਗ ਕਰਦੇ ਹੋ ਫਿਰ ਇਸ ਮਾਮਲੇ 'ਚ?
ਬਿਲਕੁਲ ਹੋਣੀ ਚਾਹੀਦੀ ਹੈ ਜੀ।
ਜੀ। ਅੱਛਾ, ਇੱਕ ਗੱਲ ਹੋਰ ਬੋਲੂੰਗੀ ਬਾਬਾ ਜੀ, ਇਸ ਮੁੱਦੇ ਤੋਂ ਹਟ ਕੇ, ਕਿਉਂਕਿ ਬਹੁਤ ਅਜਿਹੇ ਬੰਦੇ ਹੁਣ ਸਾਹਮਣੇ ਵੀ ਆ ਰਹੇ ਨੇ, ਆਪਣੀ ਵੀਡੀਓਜ਼ ਡਿਲੀਟ ਕਰਕੇ ਉਹ ਕਹਿੰਦੇ ਨੇ, ਮਾਫੀ ਵੀ ਮੰਗਦੇ ਪਏ ਨੇ। ਬੀਤੇ ਦਿਨ ਲੂਥਰਾ ਕੁੜੀ ਭਾਈ ਸਾਹਿਬ ਕੋਲ ਬੈਠੀ ਦੀ ਸੀ ਤੇ ਸ਼ਬਦਾਵਲੀ ਉਹਨਾਂ ਨੇ ਯਾਰ ਵਰਤ ਲਿਆ ਸੀ ਤੇ ਉਹਦੇ ਤੇ ਵੀ ਉਹਨਾਂ ਨੇ ਫਟਕਾਰ ਮਾਰੀ ਸੀ ਤੇ ਸਿਰ ਤੇ ਚੁੰਨੀ ਸਜਾ ਕੇ ਫੇਰ ਗੱਲ ਕੀਤੀ ਸੀ। ਤੇ ਫਿਰ ਉਹ ਦੇਖੋ, ਮਰਿਆਦਾ ਦੇ ਵਿੱਚ ਰਹਿ ਕੇ ਉਹ ਤਾਂ ਕੰਮ ਆਪਣੇ ਵੱਲੋਂ ਠੀਕ ਹੈ ਉਹਨਾਂ ਵੱਲੋਂ, ਲੇਕਿਨ ਕਿਤੇ ਨਾ ਕਿਤੇ ਇਹ ਸੋਸ਼ਲ ਮੀਡੀਆ ਨੇ ਗੰਦ ਪਾਇਆ। ਤੇ ਤੁਸੀਂ ਉੱਠ ਕੇ ਸੋਸ਼ਲ ਮੀਡੀਆ ਬੰਦ ਕਰਾ ਸਕਦੇ ਹੋ, ਲੇਕਿਨ ਕਿਸੇ ਨੂੰ ਮਾਰਨ ਤੱਕ ਜਾਣਾ ਤੇ ਕੀ ਕਹਿਣਾ?
ਨਹੀਂ, ਨਹੀਂ ਭੈਣੇ, ਮੇਰੀ ਗੱਲ ਸੁਣੋ, ਮੈਂ ਇਸ ਗੱਲ ਦੇ ਵਿੱਚ ਐਗਰੀ ਨਹੀਂ ਕਰਦਾ ਕਿ ਅੰਮ੍ਰਿਤਪਾਲ ਮਹਿਰੋਂ ਨੇ ਮਾਰਿਆ ਵਾ ਜਾਂ ਸਿੰਘਾਂ ਨੇ ਮਾਰਿਆ। ਇਹ ਜਾਣੀ ਕਿ ਜਦੋਂ ਕਿਤੇ ਨਾ ਕਿਤੇ ਕੁੜੀਆਂ ਜਦ ਜਾ ਕੇ ਕਹਿੰਦੀਆਂ ਨੇ, ਹੁਣ ਉਹ ਕੁੜੀ ਦਾ ਬਿਆਨ ਕੀ ਆ, ਮੇਰੀਆਂ ਬੇਟੀਆਂ ਵੀ ਸੁਣਨਗੀਆਂ ਸਾਰੇ ਵੀ। ਹੁਣ ਆਹ ਕੀ ਆ, ਤੁਹਾਨੂੰ ਕੀ ਚਾਹੀਦਾ? ਪਤਲਾ ਚਾਹੀਦਾ, ਲੰਬਾ ਚਾਹੀਦਾ, ਇਹ ਕੀ ਮਤਲਬ ਹੋ ਗਿਆ? ਸਾਡੀਆਂ ਧੀਆਂ ਨਹੀਂ, ਸਾਡੀਆਂ ਬੇਟੀਆਂ ਨਹੀਂ, ਸਾਡੀਆਂ ਕੁੜੀਆਂ ਨਹੀਂ? ਇਹੋ ਜਿਹੀ ਕੁੜੀ ਤੇ ਕਾਰਵਾਈ ਕਾਨੂੰਨ ਨੇ ਕਿਉਂ ਨਹੀਂ ਕੀਤਾ? ਕਾਨੂੰਨ ਮੁਜਰਮ ਆ ਇਹਦੇ ਵਿੱਚ, ਕਾਨੂੰਨ ਦੋਸ਼ੀ ਆ।
ਸੋਸ਼ਲ ਮੀਡੀਆ ਤੇ ਵੀ ਕਿਤੇ ਨਾ ਕਿਤੇ ਇਦਾਂ ਦੇ ਬੰਦੇ ਬੈਨ ਹੋਣੇ ਚਾਹੀਦੇ, ਉਹਦੇ ਤੇ ਵੀ ਤਾਂ ਕਾਰਵਾਈ ਹੋਣੀ।
ਬਿਲਕੁਲ ਜੀ, ਇਹ ਕਿਤੇ ਨਾ ਕਿਤੇ ਸਾਡੀ ਪੰਜਾਬ ਪੁਲਿਸ ਫੇਲੀਅਰ ਆ। ਜਿਹੜੇ ਬੰਦੇ ਗੰਦ ਪਾ ਰਹੇ ਨੇ, ਗਲਤ ਕੰਮ ਕਰ ਰਹੇ ਨੇ, ਲੋਕਾਂ ਦੀਆਂ ਬਹੂਆਂ ਬੇਟੀਆਂ ਤੇ ਟਾਰਚਰ ਹੋ ਰਿਹਾ, ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ ਵੀ ਹੱਥ ਹੈ ਕੁੜੀ ਦੇ ਵਿੱਚ ਮਰਵਾਉਣ ਦੇ ਵਿੱਚ, ਕਿਉਂਕਿ ਜੇ ਪੰਜਾਬ ਪੁਲਿਸ ਇਹਨੂੰ ਰੋਕਦੀ, ਕਿਤੇ ਨਾ ਕਿਤੇ ਅੱਜ ਇਹ ਜਿਉਂਦੀ ਹੁੰਦੀ। ਕਿਤੇ ਨਾ ਕਿਤੇ ਪੰਜਾਬ ਪੁਲਿਸ ਨੇ ਵੀ ਇਹਨੂੰ ਖੁੱਲ੍ਹ ਛੁੱਟੀ ਦੇ ਕੇ, ਪੰਜਾਬ ਪੁਲਿਸ ਕਾਨੂੰਨ ਨੇ ਵੀ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਇਹ ਕਿਸੇ ਤੇ ਮਰਜ਼ੀ ਦੋਸ਼ ਲਾਈ ਜਾਣ, ਕਿਉਂਕਿ ਕਾਨੂੰਨ ਦਾ ਤਾਂ ਕੰਮ ਹੁੰਦਾ ਕਿਸੇ ਨੂੰ ਵੀ ਫੜ ਕੇ ਅੰਦਰ ਕਰ ਦੇਣਾ। ਅਦਾਲਤਾਂ ਚੋਂ ਬਰੀ ਹੁੰਦੇ ਆ ਨਾ ਲੋਕ, ਹੁੰਦੇ ਆ ਨਾ ਬਰੀ। ਇਸ ਕਰਕੇ ਇਹਨਾਂ ਤੇ ਜ਼ਿਆਦਾ ਵਿਸ਼ਵਾਸ ਕਰਨਾ ਹਵਾਵਾਂ ਤੇ ਵੀ ਕਿਤੇ ਅੰਮ੍ਰਿਤਪਾਲ ਮਹਿਰੋਂ ਨੇ ਮਾਰਤਾ, ਉਹ ਸਿੰਘਾਂ ਨੇ ਮਾਰਤਾ, ਕੀ ਪਤਾ ਇਹ ਕੁੜੀ ਨਾਲ ਕੀ ਹੋਇਆ। ਉਹਨਾਂ ਨੇ ਉਹ ਵੈਨ ਹਸਪਤਾਲ ਪਹੁੰਚਾਈ ਹੋਵੇ, ਬਾਅਦ ਚ ਉਹਨਾਂ ਦੇ ਦਿਲ 'ਚ ਆ ਗਿਆ ਹੋਵੇ, ਯਾਰ ਜੇ ਅਸੀਂ ਅੰਦਰ ਪਹੁੰਚਾ ਦਈਏ ਕਿਤੇ ਮਾਰੇ ਨਾ ਜਾਈਏ। ਹੋ ਸਕਦਾ ਵੀ ਹੋਰ ਕਿਸੇ ਬੰਦਿਆਂ ਨੇ ਇਹਨੂੰ ਮਾਰਿਆ ਹੋਵੇ, ਹੋਰ ਕਿਸੇ ਬੰਦਿਆਂ ਨੇ। ਸਿੰਘ ਤਾਂ ਇਹੋ ਜਿਹਾ ਕੰਮ ਕਰਦੇ ਹੀ ਨਹੀਂਗੇ। ਕਿਤੇ ਨਾ ਕਿਤੇ ਅੰਮ੍ਰਿਤਪਾਲ ਮਹਿਰੋਂ ਨੇ ਜੇ ਇਹ ਕੰਮ ਕੀਤਾ ਤਾਂ I hate, ਠੀਕ ਹੈ ਕਿ ਨਹੀਂ? ਇਸ ਕੰਮ ਨੂੰ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਸਿੰਘ ਆ, ਸੂਰਮਾ ਵਾ, ਔਰ ਨਿਹੱਤੀ ਔਰਤ ਤੇ ਔਰ ਨਿਹੱਤੇ ਬੰਦੇ ਤੇ ਜ਼ੁਲਮ ਕਰਨਾ, ਹਥਿਆਰ ਚੱਕਣਾ, ਇਹਨਾਂ ਦੇ ਅਸੀਂ ਬਿਲਕੁਲ ਬਰਖਲਾਫ ਹਾਂ। ਜਿਹੜਾ ਵੀ ਸਿੰਘ ਚੱਕਦਾ ਵਾ, ਅਸੀਂ ਉਹਨੂੰ ਬੰਦਾ ਨਹੀਂ ਸਮਝਦੇ, ਨਾ ਉਹਨੂੰ ਅਸੀਂ ਸਿੰਘ ਸਮਝਦੇ ਹਾਂ। ਪਰ ਕਿਤੇ ਨਾ ਕਿਤੇ ਇਹਦੇ ਵਿੱਚ ਕਾਨੂੰਨ ਦੋਸ਼ੀ ਆ। ਜੇ ਕੋਈ ਗਲਤ ਕੰਮ ਕਰਦਾ, ਜੇ ਕਾਨੂੰਨ ਆਪਣਾ ਕੰਮ ਕਰੇ ਤਾਂ ਕੋਈ ਬੰਦਾ ਮੁਜਰਮ ਬਣੇ ਨਾ। ਕਾਨੂੰਨ ਨਹੀਂ ਆਪਣਾ ਕੰਮ ਕਰਦਾ, ਇਸ ਕਰਕੇ ਲੋਕ ਮੁਜਰਮ ਬਣਦੇ।
ਬਾਬਾ ਜੀ, ਫਿਰ ਇਹ ਜੋ ਗੱਲ ਸਾਹਮਣੇ ਆ ਰਹੀ ਕਿ ਪਹਿਲਾਂ ਬਲਾਤਕਾਰ ਕੀਤਾ ਗਿਆ, ਫਿਰ ਮਾਰਿਆ ਗਿਆ ਵਾ, ਤੇ ਉਹ ਕੀ ਸਮਝਦੇ ਹੋ ਕਿ ਸੱਚ ਹੈ 1%? ਕਿਉਂਕਿ ਤਸਵੀਰਾਂ ਵੀ ਉਧਰ ਇਸ਼ਾਰਾ ਕਰ ਰਹੀਆਂ ਨੇ।
ਹੁਣ ਤੂੰ ਇੱਕ ਗੱਲ ਦੱਸ ਭੈਣੇ, ਆਪਾਂ ਕਿੰਨਾ ਚਿਰ ਹੋ ਗਿਆ ਇੱਥੇ ਆਪਾਂ ਇੱਕ ਦੂਜੇ ਨੂੰ ਮਿਲਦੇ ਆਂ।
ਜੀ।
ਮੇਰੇ ਕੋਲ ਕੁੜੀਆਂ ਵੀ ਆਉਂਦੀਆਂ, ਬੇਟੀਆਂ, ਬਹੂਆਂ, ਜਨਾਨੀਆਂ ਸਭ ਆਉਂਦੀਆਂ, ਸਭ ਮੈਨੂੰ ਭਰਾ ਕਹਿ ਕੇ ਬੁਲਾਉਂਦੀਆਂ ਨੇ। ਕੀ ਤੁਸੀਂ ਕਦੇ ਦੇਖਿਆ ਵੀ ਮੇਰੀ ਅੱਖ ਮੈਲੀ ਆ? ਕਿਤੇ ਕੋਈ ਬੰਦੇ ਨੇ ਕਿਹਾ ਅੱਜ ਤੱਕ ਵੀ ਮੈਂ ਲੁਧਿਆਣੇ ਦੇ ਵਿੱਚ ਜੰਮਿਆ ਪਲਿਆ, ਕੋਈ ਕਹਿ ਕੇ ਦਿਖਾ ਦੇਵੇ ਵੀ ਅੱਜ ਤੱਕ ਮੈਂ ਕੋਈ ਗਲਤ ਕੰਮ ਕੀਤਾ?
ਬਾਬਾ ਜੀ, ਇੱਕ ਮੈਂ ਤੁਹਾਨੂੰ ਚੀਜ਼ ਇੱਥੇ ਆਪਣਾ ਐਕਸਪੀਰੀਅੰਸ ਦੱਸਣਾ ਚਾਹੂੰਗੀ ਕਿ ਗੁਰੂ ਦੀ ਜੋ ਫੌਜ ਹੈ ਨਾ, ਉਹਨਾਂ ਦੀ ਛਤਰ ਛਾਇਆ ਦੇ ਵਿੱਚ ਮੈਂ ਹੋਵਾਂ ਚਾਹੇ ਮੇਰੀ ਜਗ੍ਹਾ ਕੋਈ ਵੀ ਕੁੜੀ ਹੋਵੇ, ਜੋ ਆਪਣੇ ਆਪ ਨੂੰ ਸੇਫ ਮਹਿਸੂਸ ਕਰੂਗੀ ਨਾ, ਦੁਨੀਆ ਦੇ ਕਿਸੇ ਵੀ ਬੰਦੇ ਨਾਲ ਖੜ ਕੇ ਨਹੀਂ ਮਹਿਸੂਸ ਕਰਦੀ। ਤਾਂ ਕਰਕੇ ਸਵਾਲ ਪੁੱਛਣਾ ਵੀ ਲਾਜ਼ਮੀ ਹੈ ਕਿ ਅੱਗੇ ਸਮਾਜ ਦੇ ਵਿੱਚ ਵੀ ਤਾਂ ਇੱਕ ਮੈਸੇਜ ਇਹ ਵੀ ਗਿਆ ਨਾ।
ਨਹੀਂ, ਲਾਜ਼ਮੀ ਤੁਹਾਡਾ ਸਵਾਲ ਆ। ਜਦੋਂ ਕਲਕੱਤੇ ਕੁੜੀ ਦਾ ਬਲਾਤਕਾਰ ਹੋਇਆ ਸੀ ਹਸਪਤਾਲ ਦੇ ਵਿੱਚ, ਉੱਥੇ ਅੰਮ੍ਰਿਤਪਾਲ ਮਹਿਰੋਂ ਗਿਆ ਸੀਗਾ।
ਜੀ।
ਕੀ ਗੱਲ, ਅੰਮ੍ਰਿਤਪਾਲ ਮਹਿਰੋਂ ਦੀ ਕੀ ਲੱਗਦੀ ਸੀਗੀ? ਜੇ ਅੰਮ੍ਰਿਤਪਾਲ ਮਹਿਰੋਂ ਬਲਾਤਕਾਰੀ ਹੁੰਦਾ, ਜੇ ਸਿੰਘ ਬਲਾਤਕਾਰੀ ਹੁੰਦੇ ਤਾਂ ਉੱਥੇ ਕਲਕੱਤੇ ਕੀ ਕਰਨ ਜਾਂਦੇ ਉਹ? ਕਿਤੇ ਨਾ ਕਿਤੇ ਸਿੰਘਾਂ ਨੂੰ ਢਾਹ ਲਾਈ ਜਾਂਦੀ ਆ, ਸਿੰਘਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਕਿਤੇ ਨਾ ਕਿਤੇ ਇਹ ਵੱਖੀ ਪਾਰਟੀਆਂ ਵੀ ਵਿੱਚ ਰਲੀਆਂ ਹੋਈਆਂ ਨੇ ਔਰ ਕਿਤੇ ਨਾ ਕਿਤੇ ਕਾਨੂੰਨ ਦੇ ਜਿਹੜੇ ਵੱਡੇ ਵੱਡੇ ਆਪਣੇ ਰਾਖੇ ਕਹਿੰਦੇ ਆ ਨਾ, ਅਸੀਂ ਰਾਖੇ ਆ, ਉਹ ਬਾਣੇ ਨੂੰ ਦੇਖ ਕੇ ਜਲਦੇ ਆ, ਬਾਣੇ ਨੂੰ ਖਤਮ ਕਰਨਾ ਚਾਹੁੰਦੇ ਆ, ਬਾਣੇ ਨੂੰ ਮਰਵਾਉਣਾ ਚਾਹੁੰਦੇ ਆ। ਇਹਦੇ ਵਿੱਚ ਪੰਜਾਬ ਪੁਲਿਸ ਦੇ ਵੀ ਬੰਦੇ ਆ ਕੁਛ ਰਲੇ ਹੋਏ, ਕੁਛ ਏਜੰਸੀਆਂ ਦੇ ਬੰਦੇ ਵੀ ਆ, ਕਿਉਂਕਿ ਪੰਜਾਬ ਦੇ ਵਿੱਚ ਦੰਗੇ ਫਸਾਦ ਕਰਾਉਣ ਦੀ ਕੋਸ਼ਿਸ਼ ਏਜੰਸੀਆਂ ਦੀ ਪਹਿਲਾਂ ਤੋਂ ਰਹੀ ਆ। ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਮ ਭਾਈਚਾਰਾ, ਈਸਾਈ ਭਾਈਚਾਰਾ ਕਿਉਂ ਇਕੱਠੇ ਰਹਿੰਦੇ ਆ? ਇੱਕ ਪੰਜਾਬ ਇੱਕ ਸ਼ਾਂਤ ਏਰੀਆ ਵਾ, ਸ਼ਾਂਤ ਬੰਦੇ ਆ, ਲੋਕਾਂ ਦਾ ਭਲਾ ਕਰਨ ਵਾਲੇ ਆ, ਲੰਗਰ ਲਾਉਣ ਵਾਲੇ ਆ, ਛਬੀਲਾਂ ਲਾਉਣ ਵਾਲੇ ਆ। ਇੱਥੇ ਤਾਂ ਧੀਆਂ ਭੈਣਾਂ ਨੂੰ ਇੱਜ਼ਤ ਦਿੱਤੀ ਜਾਂਦੀ ਹੈ। ਧੀਆਂ ਭੈਣਾਂ ਦੀ ਇੱਜ਼ਤ ਕਦੇ ਸੁਣਿਆ ਪੰਜਾਬ 'ਚ ਕਿਸੇ ਸਿੰਘ ਨੇ ਲੁੱਟੀ ਹੋਵੇ? ਇਹ ਕਿਤੇ ਨਾ ਕਿਤੇ ਸਿੰਘਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਨੀਚਾ ਦਿਖਾਇਆ ਜਾਂਦਾ। ਹਾਂ, ਅਗਰ ਉਹ ਕੁੜੀ ਨਾਲ ਕੋਈ ਵੀ ਗਲਤ ਕਿਸੇ ਨੇ ਬੰਦੇ ਨੇ ਕੀਤਾ, ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਫਾਂਸੀ ਦੀ ਮਿਲਣੀ ਚਾਹੀਦੀ ਆ, ਜਿਹੜੀ ਸਜ਼ਾ ਹੋਣੀ ਚਾਹੀਦੀ ਆ ਉਹ ਮਿਲਣੀ ਚਾਹੀਦੀ ਆ। ਪਰ ਸਾਡੇ ਸਿੰਘ ਇਹ ਗਲਤ ਨਹੀਂ ਕੰਮ ਕਰ ਸਕਦੇ, ਕੰਮ ਕਿਸੇ ਹੋਰ ਨੇ ਕੀਤਾ, ਸਾਡੇ ਸਿੰਘਾਂ ਨੂੰ ਟਾਰਗੇਟ ਕੀਤਾ ਗਿਆ ਵਾ। ਇਹ ਏਜੰਸੀਆਂ ਟਾਰਗੇਟ ਕਰ ਰਹੀਆਂ ਨੇ ਸਿੰਘਾਂ ਨੂੰ।
ਭਾਈ ਸਾਹਿਬ ਦੀ ਕੀ ਮਜਬੂਰੀ ਸਮਝ ਰਹੇ ਹੋ ਕਿ ਉਹਨਾਂ ਨੇ ਸਾਰਾ ਜਿੰਮਾ ਆਪਣੇ ਸਿਰ ਤੇ ਚੱਕ ਲਿਆ ਵਾ?
ਦੇਖੋ ਜੀ, ਕਿਤੇ ਨਾ ਕਿਤੇ ਤੁਸੀਂ ਇੱਕ ਗੱਲ ਦੇਖਦੇ ਹੋ, ਘਰ ਦੇ ਵਿੱਚ ਇੱਕ ਕੋਈ ਮੈਂਬਰ ਹੁੰਦਾ ਫਰਜ਼ ਕਰ ਲਓ ਇੱਕ ਘਰ ਦੇ ਵਿੱਚ ਆਪਣਾ ਕੋਈ ਬੜਾ ਮੈਂਬਰ ਹੁੰਦਾ, ਕਿਸੇ ਨੂੰ 10 ਰੁਪਏ ਦੇਣੇ ਆ, ਕਿਸੇ ਨੂੰ 20 ਦੇਣੇ ਆ, ਕਿਸੇ ਨੂੰ 100 ਦੇਣੇ ਆ, ਉਹ ਬੜੇ ਨੇ ਹੀ ਦੇਣੇ ਆ ਨਾ।
ਜੀ।
ਉਹ ਜਦੋਂ ਬੜੇ ਨੂੰ ਲੱਗਦਾ ਬਈ ਕਿਤੇ ਨਾ ਕਿਤੇ ਵੀ ਹੁਣ ਇਹ ਦੁਨੀਆ, ਮੇਰਾ ਘਰ ਬਰਬਾਦ ਹੋ ਰਿਹਾ, ਮੇਰਾ ਘਰ ਟੁੱਟ ਰਿਹਾ, ਉਹ ਕਿਤੇ ਨਾ ਕਿਤੇ ਬੜਾ ਮੂਹਰੇ ਹੁੰਦਾ ਹੀ ਆ ਨਾ। ਚਾਹੇ ਉਹ ਸੱਚਾ ਹੋਵੇ, ਚਾਹੇ ਝੂਠਾ ਹੋਵੇ, ਕਿਤੇ ਨਾ ਕਿਤੇ ਉਹ ਆਪਣੇ ਘਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ। ਇਹੀ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਵਾ। ਉਹ ਕਿਤੇ ਨਾ ਕਿਤੇ ਆਪਣੇ ਸਿੱਖਾਂ ਨੂੰ, ਆਪਣੀ ਕੌਮ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ। ਹਾਂ, ਜਿਹੜਾ ਬਲਾਤਕਾਰ ਦਾ ਕਿਹਾ ਵਾ, ਇਹ ਬਿਲਕੁਲ ਗਲਤ ਆ। ਸਾਡਾ ਸਿੰਘ ਇਹੋ ਜਿਹਾ ਕੋਈ ਨਹੀਂ ਕਰ ਸਕਦਾ। ਜਿਹੜਾ ਸਿੰਘ ਨਿਕਲੂਗਾ, ਮੈਂ ਆਪ ਉਹਨੂੰ ਫਾਂਸੀ ਦੀ ਸਜ਼ਾ ਦੀ ਮੰਗ ਖੁਦ ਮੈਂ ਜਾ ਕੇ ਆਪ ਸੁਪਰੀਮ ਕੋਰਟ ਲੜੂੰਗਾ, ਜੇ ਕਿਸੇ ਸਿੰਘ ਨੇ ਬਲਾਤਕਾਰ ਕੀਤਾ ਹੋਇਆ। ਪਰ ਮੇਰਾ ਦਿਲ ਨਹੀਂ ਮੰਨਦਾ ਕੋਈ ਵੀ ਸਿੰਘ ਗਾਤਰਾ ਪਾ ਕੇ, ਅੰਮ੍ਰਿਤ ਛਕ ਕੇ ਕੋਈ ਗਲਤ ਕੰਮ ਕਰ ਦੇਵੇ। ਅਸੀਂ ਤਾਂ ਕੀਤਾ ਨਹੀਂਗਾ ਕਦੇ। ਠੀਕ ਹੈ ਕਿ ਨਹੀਂ? ਹਾਂ, ਗਲਤੀਆਂ ਜਵਾਨੀ ਦੇ ਵਿੱਚ 50 ਬੰਦਿਆਂ ਤੋਂ ਹੋ ਵੀ ਜਾਂਦੀਆਂ ਨੇ, ਕੋਈ ਜ਼ਰੂਰੀ ਨਹੀਂ ਹੈਗਾ, ਪਰ ਐਡੀ ਵੱਡੀ ਗਲਤੀ ਨਹੀਂ ਕੋਈ ਕਿਸੇ ਕੁੜੀ ਨੂੰ ਲਿਜਾ ਕੇ ਕੋਈ ਬਲਾਤਕਾਰ ਕਰ ਦੂਗਾ।
ਤੇ ਫਿਰ ਸਾੜ ਦੇਣਾ ਬਾਅਦ।
ਔਰ ਫਿਰ ਸਾੜ ਦੇਣਾ। ਨਹੀਂ, ਇਹ ਗੱਲ ਨਹੀਂ ਹੈਗੀ। ਇਹ ਕਿਤੇ ਨਾ ਕਿਤੇ ਰਾਜਨੀਤੀ ਖੇਡੀ ਜਾਂਦੀ ਆ, ਸਿੰਘਾਂ ਨੂੰ ਫਸਾਇਆ ਜਾਂਦਾ ਵਾ। ਹੁਣ ਅੰਮ੍ਰਿਤਪਾਲ ਮਹਿਰੋਂ ਦੇ ਉੱਪਰ ਕੀ ਪਤਾ ਕਿੱਡਾ ਕੁ ਉਹਨਾਂ ਨੇ ਵਜਨ ਸਿੱਟਿਆ ਵੀ ਤੈਨੂੰ ਮੰਨਣਾ ਪੈਣਾ ਵਾ, ਨਹੀਂ ਤਾਂ ਅਸੀਂ ਤੇਰੇ ਸਿੰਘਾਂ ਨੂੰ ਮਾਰ ਦਾਂਗੇ, ਤੇਰੇ ਪਰਿਵਾਰ ਨੂੰ ਮਾਰ ਦਾਂਗੇ, ਪਤਾ ਨਹੀਂ ਤੇਰੇ ਘਰ ਨੂੰ ਮਾਰ ਦਾਂਗੇ। ਇਹ ਨਹੀਂ, ਇਹ ਟੌਰਚਰ ਹੁੰਦਾ, ਜਿਹੜੀਆਂ ਏਜੰਸੀਆਂ ਹੁੰਦੀਆਂ ਕਰਦੀਆਂ ਨੇ, ਇਹ ਕਰਵਾਉਂਦੀਆਂ ਹੁੰਦੀਆਂ ਨੇ ਇਹ ਦੂਜੇ ਬੰਦੇ ਨੂੰ। ਹੁਣ ਦੇਖੋ, ਮੰਦਰ ਦੇ ਵਿੱਚ ਕੌਣ ਗਊ ਦੇ ਸਿੱਟੇ ਸੁੱਟਦਾ ਹੁੰਦਾ? ਕਿਤੇ ਨਾ ਕਿਤੇ ਮੁਸਲਮਾਨਾਂ ਦਾ ਨਾਂ ਲੱਗਦਾ ਨਾ। ਜਦੋਂ ਉਹ ਏਜੰਸੀਆਂ ਦਾ ਨਾਂ ਨਿਕਲਦਾ ਤਾਂ ਵਿੱਚੋਂ ਕਿਹਨਾਂ ਦਾ ਨਾਂ ਨਿਕਲਦਾ? ਇਹ ਨਹੀਂ ਗੱਲਾਂ ਹੁੰਦੀਆਂ। ਇਹ ਗੱਲ ਹੈਗੀ ਆ ਜਾਂਚ ਪੜਤਾਲ ਦੀ ਗੱਲ ਆ, ਅੱਗੇ ਕਾਨੂੰਨ ਦੀ ਗੱਲ ਆ। ਹਾਂ, ਕਿਤੇ ਨਾ ਕਿਤੇ ਇਹ CBI ਦੀ ਵੀ ਜਾਂਚ ਹੋਣੀ ਚਾਹੀਦੀ ਆ। ਕਿਤੇ ਨਾ ਕਿਤੇ ਸਾਨੂੰ ਹੁਣ ਭਰੋਸਾ ਨਹੀਂ ਰਿਹਾ। ਪੰਜਾਬ ਦੇ ਵਿੱਚ ਸਾਡੇ ਸਿੰਘਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸਾਨੂੰ ਬਾਣੇ ਨੂੰ ਥੱਲੇ ਸਿੱਟਿਆ ਜਾਂਦਾ। ਕਿਤੇ ਨਾ ਕਿਤੇ ਏਜੰਸੀਆਂ ਪੰਜਾਬ ਦੇ ਬੰਦੇ ਕਰ ਰਹੇ ਨੇ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਜਿਵੇਂ ਹੁਣ ਅਸੀਂ BJP 'ਚ ਆ ਗਏ, ਲੋਕਾਂ ਦੇ ਮਿਰਚਾਂ ਲੱਗੀਆਂ ਪਈਆਂ ਨੇ ਵੀ ਸਿੰਘ BJP 'ਚ ਕਿਉਂ ਚਲੇ ਗਿਆ, ਵੀ ਤੁਹਾਡਾ BJP ਨੇ ਕੀ ਵਿਗਾੜਤਾ?
ਨਹੀਂ, ਪੰਜਾਬ ਵਿਰੋਧੀ ਦਾ ਆਰੋਪ ਹੈ ਨਾ BJP ਤੇ, ਕਹਿੰਦੇ ਕਿ ਉਹ ਇੱਕ ਪੰਥਕ ਪਾਰਟੀ ਹੈ, ਇਹ ਇੱਕ ਮਤਲਬ ਧਰਮ ਦੀ ਗੱਲ ਲੈ ਕੇ ਚੱਲਦੀ ਹੈ, ਕੱਟੜਵਾਦ ਤੇ ਕੰਮ ਕਰਦੀ ਹੈ। ਇਹ ਆਰੋਪ ਹੈ BJP ਤੇ, ਤਾਂ ਕਰਕੇ।
ਅੱਛਾ, BJP ਤੇ। ਤੇ ਜਿਹੜੀ ਕਾਂਗਰਸ ਆ, ਉਹਦੇ ਤੇ ਕੀ ਆ? ਜਿਨ੍ਹਾਂ ਨੇ ਸਾਡੇ 40 ਗੁਰੂ, ਇੱਕ ਦਰਬਾਰ ਸਾਹਿਬ ਤੇ ਸੰਤ ਭਿੰਡਰਾਂਵਾਲੇ ਬੈਠੇ ਸੀਗੇ, ਇੱਕ ਦਰਬਾਰ ਸਾਹਿਬ 'ਚ 40 ਗੁਰੂ ਘਰਾਂ ਤੇ ਅਟੈਕ ਕਰਾਇਆ, ਕਿ ਉਹ ਕਾਹਦੇ ਖਾਤਰ ਕਰਾਇਆ ਕਾਂਗਰਸ ਨੇ? ਆਪ ਤਾਂ ਇਹ ਬਣਦੀ ਆ ਹਿੰਦੂ ਹੈ ਇਹ, ਇੰਦਰਾ ਗਾਂਧੀ ਮੁਸਲਮਾਨ ਦੇ ਘਰ ਵਾਲੀ ਆ, ਤੇ ਫਿਰ ਇਹ ਹਿੰਦੂ ਕਿੱਥੋਂ ਹੋ ਗਏ? ਇਹ ਤਾਂ ਆਪ ਮੁਸਲਮਾਨ ਨੇ ਪਾਕਿਸਤਾਨ ਦੇ, ਇਹ ਤਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ। ਕਿਤੇ ਨਾ ਕਿਤੇ ਪਾਕਿਸਤਾਨ ਨੇ ਅੱਜ ਤੱਕ ਸਿੱਖਾਂ ਨਾਲ ਮਾੜਾ ਕੀਤਾ ਵਾ ਔਰ ਸਿੱਖਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਆ, ਘੱਲੂਘਾਰਾ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਆ। ਦਿੱਲੀ 'ਚ ਟਾਇਰਾਂ 'ਚ ਗਲਾਂ ਦੇ ਵਿੱਚ ਪਾ ਪਾ ਕੇ ਸਾਨੂੰ ਜਿਉਂਦਾ ਸਾੜਿਆ ਗਿਆ, ਸਾਡੀਆਂ ਧੀਆਂ ਪੁੱਤਾਂ। ਇਸ ਕਰਕੇ ਕਾਂਗਰਸ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜਿਹੜਾ ਵੀ ਕਾਂਗਰਸ ਨੂੰ ਵੋਟ ਪਾਊਗਾ, ਜਾਂ ਤਾਂ ਉਹ ਆਪਣੇ ਗੁਰੂ ਦਾ ਨਹੀਂ, ਜਾਂ ਆਪਣੇ ਪਿਓ ਦਾ ਨਹੀਂਗਾ, ਜਾਂ ਫਿਰ ਉਹ ਹਲਾਲ ਦਾ ਨਹੀਂ, ਫਿਰ ਹਰਾਮ ਦਾ ਵਾ। ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਉਹੀ ਪਿਓ ਆ ਸਾਡਾ। ਜੇ ਅਸੀਂ ਆਪਣੇ ਪਿਓ ਦਾ ਨਹੀਂ ਬਣੇ, ਫਿਰ ਤਾਂ ਹਰਾਮ ਦੇ ਹੀ ਹੋਏ ਨਾ।
ਨਹੀਂ, ਲੇਕਿਨ ਬਾਬਾ ਜੀ, ਬਹੁਤ ਭਾਰੀ ਸ਼ਬਦ ਇਸਤੇਮਾਲ ਕਰ ਰਹੇ ਹੋ, ਲੇਕਿਨ ਕਿਤੇ ਨਾ ਕਿਤੇ ਮੋਦੀ ਸਾਹਿਬ ਯਾਦ ਹੋਏਗਾ ਤੁਹਾਨੂੰ ਕਿ ਵੜਨ ਤੱਕ ਨਹੀਂ ਦਿੱਤਾ ਸੀ।
ਕੀ ਕੀਤਾ?
ਪੰਜਾਬ, ਉਹ ਬਾਬਾ ਜੀ ਹੁਣ ਪੰਜਾਬ ਦੇ ਵਿੱਚ ਐਂਟਰੀ।
ਨਹੀਂ, ਜਦੋਂ ਤੁਹਾਨੂੰ ਪਤਾ ਮੈਂ ਕੌਣ ਆ?
ਜੀ।
111 ਬੰਦਿਆਂ 'ਚ ਮਰਨ ਵਰਤ ਤੇ ਬੈਠਣ ਵਾਲਾ ਕਿਸਾਨਾਂ 'ਚ ਡੱਲੇਵਾਲ ਸਾਹਿਬ ਨਾਲ ਅਮਰਜੀਤ ਸਿੰਘ, ਮੈਂ ਉਹ ਬੰਦਾ ਵਾਂ। ਜਿੱਥੇ ਕਿਸਾਨ ਨਹੀਂ ਸਹੀ ਹੈਗੇ, ਉੱਥੇ ਨਹੀਂ ਸਹੀ ਹੈਗੇ। ਕੀ ਮਤਲਬ ਪੀਐਮ ਦਾ ਰਸਤਾ ਰੋਕਣ ਦਾ ਪੁਲ ਦੇ ਉੱਪਰ? ਜੇ ਤੁਹਾਡੀਆਂ ਮੰਗਾਂ ਨੇ, ਸਹੀ ਮੰਗਾਂ ਨੇ, ਸਹੀ ਮੰਗਾਂ ਰੱਖੋ ਉਹਦੇ ਮੂਹਰੇ। ਬਾਈ ਚਾਂਸ ਉਹਨਾਂ ਤੇ ਕੋਈ ਅਟੈਕ ਹੋ ਜਾਂਦਾ, ਪਾਕਿਸਤਾਨ ਵਾਲਾ ਕਰ ਦਿੰਦਾ, ਸਾਡੇ ਪੰਜਾਬ ਨੂੰ ਤਾਂ ਖਤਮ ਕਰ ਦੇਣਾ ਸੀਗਾ। ਕਿਤੇ ਨਾ ਕਿਤੇ ਕਿਸਾਨ ਵੀ ਸਹੀ ਨਹੀਂ ਹੈਗੇ। 13 ਮਹੀਨੇ ਮੈਂ ਬੈਠਾ ਰਿਹਾ ਦਿੱਲੀ ਮੋਰਚੇ ਦੇ ਉੱਪਰ, ਉਦੋਂ ਨਹੀਂ ਕਰਤਾ, ਉਦੋਂ ਨਹੀਂ ਇਹਨਾਂ ਨੇ ਮਾਰਤਾ। ਹੁਣ ਜਿਹੜਾ ਬਾਰਡਰ ਦੇ ਉੱਪਰ ਕਿਸਾਨਾਂ ਨੂੰ ਠਾਲਿਆ, ਡਾਂਗਾਂ ਮਾਰੀਆਂ ਨੇ, ਉਹ ਕਿਹਨੇ ਮਾਰੀਆਂ ਨੇ?
ਅੱਛਾ, ਇੱਕ ਗੱਲ ਹੋਰ ਪੁੱਛਣਾ ਚਾਹੂੰਗੀ ਕਿ ਫਿਰ ਉਹ ਤਿੰਨ ਕਾਨੂੰਨ ਜਿਹਨੂੰ ਲੈ ਕੇ ਬੈਠੇ ਸੀ, ਅੱਜ ਉਹ ਸਹੀ ਹੈ?
ਹੈ ਜੀ?
ਜੋ ਤਿੰਨ ਕਾਨੂੰਨ ਲੈ ਕੇ ਬੈਠੇ ਹੋ, ਜਿਹਨੂੰ ਕਾਲੇ ਕਾਨੂੰਨ ਕਹਿੰਦੇ ਸੀ, ਕਿਸਾਨ ਵਿਰੋਧੀ ਕਹਿੰਦੇ ਸੀ, ਉਹ ਅੱਜ ਹੁਣ ਸਹੀ ਨੇ ਹੋ ਗਿਆ?
ਇਹ ਪਹਿਲਾਂ ਤੋਂ ਹੀ ਸਹੀ ਸੀਗੇ, ਇਹਨਾਂ ਨੇ ਸਮਝਿਆ ਨਹੀਂ ਹੈਗਾ। ਲੋਕਾਂ ਨੇ ਗੁੰਮਰਾਹ ਕਰਤਾ ਵੀ ਸਾਡੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ। ਪਹਿਲਾਂ ਮੈਨੂੰ ਇੱਕ ਦੱਸੋ, ਬਾਈ ਜੀ ਦੇ ਪਜਾਮਾ ਕੁੜਤਾ ਪਾਇਆ ਹੋਇਆ, ਮੈਂ ਕਿੱਡਾ ਹੀ ਤਕੜਾ ਪਹਿਲਵਾਨ ਹੋਵਾਂ, ਉਹਦਾ ਪਜਾਮਾ ਕੁੜਤਾ ਲਾਹ ਕੇ ਦਿਖਾਵਾਂ? ਜਦ ਕਾਗਜ਼ ਉਹਨਾਂ ਦੇ ਨਾਂ ਆ, ਡਾਕੂਮੈਂਟਸ ਉਹਨਾਂ ਦੇ ਨਾਂ ਆ, ਜ਼ਮੀਨ ਕਿਵੇਂ ਖੋਹ ਲਓਗੇ? ਜਾਂ ਤੁਸੀਂ ਕਿਸੇ ਨੂੰ ਠੇਕੇ ਤੇ ਨਹੀਂ ਦਓਗੇ, ਵਾਹੁਣ ਨੂੰ ਨਹੀਂ ਦਓਗੇ, ਆਪ ਬੀਜੋਗੇ, ਆਪ ਵੱਢੋਗੇ, ਆਪ ਸਭ ਕੁਝ ਕਰੋਗੇ, ਕਿਵੇਂ ਲੈ ਲੂਗਾ ਤੁਹਾਡੇ ਤੋਂ ਕੋਈ? ਇਹ ਤਾਂ ਇੱਕ ਸਾਜ਼ਿਸ਼ ਆ ਕਾਂਗਰਸ ਦੀ, ਗੁੰਮਰਾਹ ਕੀਤਾ ਗਿਆ ਕਾਂਗਰਸ ਨੇ। ਉੱਥੇ ਦਿੱਲੀ ਵੀ ਆਮ ਆਦਮੀ ਪਾਰਟੀ ਨੇ ਕੀ ਕੀਤਾ ਪਹਿਲਾਂ? ਦਿੱਲੀ ਜਾ ਕੇ ਸਾਡੇ ਉੱਤੇ ਕਦੇ ਇੰਟਰਨੈਟ ਲਵਾ, ਕਦੇ ਰੋਟੀਆਂ ਦੇ, ਕਦੇ ਗੱਡੀਆਂ ਭੇਜ, ਕਦੇ ਕੁਛ ਭੇਜ। ਕਿਉਂ? ਕਿਉਂਕਿ ਬੀਜੇਪੀ ਨੂੰ ਮਾੜਾ ਬਣਾਉਣਾ ਸੀਗਾ। ਬੀਜੇਪੀ ਸਹੀ ਸੀਗੀ, ਆਮ ਆਦਮੀ ਪਾਰਟੀ ਗਲਤ ਸੀਗੀ। ਅੱਜ ਵੀ ਆਮ ਆਦਮੀ ਪਾਰਟੀ ਗਲਤ ਆ। ਕਿਸਾਨਾਂ ਦੇ ਡਾਂਗਾਂ ਮਾਰੀਆਂ ਰਾਤ ਨੂੰ, ਬਜ਼ੁਰਗਾਂ ਨੂੰ ਕਿਹਨੇ ਕੱਢਿਆ? ਆਮ ਆਦਮੀ ਪਾਰਟੀ ਨੇ। ਕਿਤੇ ਨਾ ਕਿਤੇ ਟਰਾਲੀਆਂ ਕਿਹਨਾਂ ਦੇ ਘਰਾਂ ਨਿਕਲੇ ਆ, ਉਹ ਸਭ ਨੂੰ ਪਤਾ। ਵੀਡੀਓ ਕਿਹਨਾਂ ਦੇ ਨਾਂ ਚੱਲਦੀਆਂ ਨੇ, ਸਭ ਨੂੰ ਪਤਾ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਇਹ ਪੰਜਾਬ ਦੇ ਦੁਸ਼ਮਣ ਨੇ। ਅਕਾਲੀ ਦਲ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ। ਸਰਸੇ ਵਾਲੇ ਉਹਨੂੰ, ਸਾਧ ਨੂੰ, ਉਹ ਕਿਹੜਾ ਉਹ ਸਰਸੇ ਵਾਲਾ, ਪਤਾ ਨਹੀਂ ਕਿੱਥੇ ਵਾਲਾ, ਦੀਪ ਸਿੱਧੂ ਨੂੰ ਵੀ ਇਹੀ ਆ ਵਿੱਚ।
ਦੀਪ ਸਿੱਧੂ ਨੂੰ ਮਰਵਾਉਣ ਦੇ।
ਜ਼ਿੰਦਗੀ ਦੇ ਵਿੱਚ ਜਿੰਨੇ ਮਾੜੇ ਕੰਮ ਕੀਤੇ ਆ ਕਾਂਗਰਸ ਨੇ, ਅਕਾਲੀ ਦਲ ਨੇ, ਆਹ ਹੁਣ ਰਹਿੰਦਾ ਖੁੰਦਾ ਸੀਗਾ ਆਮ ਆਦਮੀ ਪਾਰਟੀ ਨੇ ਵੀ ਝਾੜੂ ਫੋੜਤਾ। ਇਹ ਸਿੰਘਾਂ ਨੂੰ ਬਦਨਾਮ ਕਰਨ ਲੱਗੇ, ਲੋਕਾਂ ਨੂੰ ਕੁੱਟਣ ਲੱਗੇ, ਜ਼ਮੀਨਾਂ ਰਿਕਵਾਇਰ ਕਰਨ ਲੱਗੇ। ਇਹਦੇ ਆਹੀ ਜਿਹੜਾ 1.5 ਸਾਲ ਆਹੀ ਆ, 2027 ਦੇ ਵਿੱਚ ਇਹਨੂੰ ਪਤਾ ਲੱਗੂਗਾ ਕਿ ਮੈਂ ਕਿੱਡੇ ਕਿੱਡੇ ਜ਼ੁਲਮ ਕੀਤੇ ਆ ਲੋਕਾਂ ਨਾਲ, ਔਰ ਇਹਦਾ ਹਿਸਾਬ ਇਹਨੂੰ ਦੇਣਾ ਪਊਗਾ।
ਖੈਰ, ਇਹ ਤਮਾਮ ਗੱਲਬਾਤ ਤੁਸੀਂ ਸੁਣ ਚੁੱਕੇ ਹੋ। ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰ ਸਕਦੇ ਹੋ। ਜੋ ਤਸਵੀਰਾਂ ਮੈਂ ਫੋਨ ਤੇ ਦਿਖਾਈਆਂ ਨੇ, ਉਹ ਸਕਰੀਨ ਤੇ ਤੁਸੀਂ ਦੇਖ ਵੀ ਚੁੱਕੇ ਹੋ। ਕੀ ਕਹਿਣਾ ਚਾਹੋਗੇ, ਉਹ ਵੀ ਆਪਣੇ ਵਿਚਾਰ ਜ਼ਰੂਰ ਰੱਖਿਓ ਤੇ ਦੇਖਦੇ ਰਹੋ Headlines24. ਕੈਮਰਾ ਪਰਸਨ ਐਂਜੇ ਦੇ ਨਾਲ ਸ਼ਿਵਾਂਗੀ।